ਲੱਗੀ ਨਜ਼ਰ ਪੰਜਾਬ ਨੂੰ ਕਿਸ ਦੀ, ਸਮਝ ਕੋਈ ਨਾ ਆਉਂਦੀ ਏ। ਪੁੱਠੇ ਰਾਹ ਤੇ ਪਈ ਜਵਾਨੀ, ਖੁਦ ਨੂੰ ਪਈ ਮੁਕਾਉਂਦੀ ਏ। ਪੁੱਠੇ ਰਾਹ ਤੇ ਪਈ ਜਵਾਨੀ।
ਚਾਰੇ ਪਾਸੇ ਜ਼ਹਿਰਾਂ ਘੁਲੀਆਂ, ਜਾਪਣ ਵਿੱਚ ਹਵਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ।
ਵਾਰਸ ਜਿਹੜੇ ਸੀ ਅਖਵਾਉਂਦੇ, ਨਲੂਏ ਜਿਹੇ ਸਰਦਾਰਾਂ ਦੇ। ਨਾਮ ਜਿਨ੍ਹਾਂ ਦਾ ਸੁਣ ਕੇ ਕੰਬਦੇ, ਅੱਜ ਵੀ ਸ਼ੇਰ ਕੰਧਾਰਾਂ ਦੇ। ਨਾਮ ਜਿਨ੍ਹਾਂ ਦਾ ਸੁਣ ਕੇ ਕੰਬਦੇ।
ਸ਼ੇਰਾਂ ਵਰਗੀ ਤਾਕਤ ਰੱਖਦੇ, ਵਿੱਚ ਸੀ ਜਿਹੜੇ ਬਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ।
6-6 ਫੁੱਟ ਦੇ ਗੱਭਰੂ ਸੋਹਣੇ, ਦੁਨੀਆ ਸਿਫਤਾਂ ਕਰਦੀ ਸੀ। ਜਾਨ ਤਲੀ ਤੇ ਧਰ ਕੇ ਲੜਦੇ, ਮੌਤ ਵੀ ਪਾਣੀ ਭਰਦੀ ਸੀ। ਜਾਨ ਤਲੀ ਤੇ ਧਰ ਕੇ ਲੜਦੇ।
ਉਹ ਛੇਵੇਂ ਆਬ ਚ ਡੁੱਬਦੇ ਜਾਂਦੇ, ਮਾਲਕ ਪੰਜ ਦਰਿਆਵਾਂ ਦੇ।
ਹਾਂ, ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ।
ਛੇਵੇਂ ਆਬ ਚ ਡੁੱਬਦੇ ਜਾਂਦੇ, ਮਾਲਕ ਪੰਜ ਦਰਿਆਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ।
ਸੱਚ ਵਿਆਹੀਆਂ ਛੱਡ ਕੇ ਤੁਰ ਗਏ ਸੋਹਣੇ ਸੋਹਣੇ ਹੀਰੇ ਨੇ। ਭੈਣਾਂ ਆਵਣ ਪੇਕੇ ਕਿਵੇਂ, ਨਜ਼ਰ ਨਾ ਆਉਂਦੇ ਵੀਰੇ ਨੇ। ਭੈਣਾਂ ਆਵਣ ਪੇਕੇ ਕਿਵੇਂ।
ਉਹ ਰੱਖੜੀ ਬੰਨ੍ਹਣ ਕਿੱਥੇ ਭੈਣਾਂ, ਗੁੱਟ ਨਾ ਰਹੇ ਭਰਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ।
ਰੋਕ ਨਾ ਲੱਗੀ ਬਦਲ ਬਦਲ ਕੇ ਆ ਗਈਆਂ ਸਰਕਾਰਾਂ ਨੇ। ਚਿੱਟੇ ਦੇ ਇਸ ਦਾਨਵ ਮੂਹਰੇ ਸਭ ਨੇ ਮੰਨੀਆਂ ਹਾਰਾਂ ਨੇ। ਚਿੱਟੇ ਦੇ ਇਸ ਦਾਨਵ ਮੂਹਰੇ।
ਹੱਸਦੇ ਵਸਦੇ ਘਰ ਉੱਜੜ ਗਏ, ਬਣੇ ਟਿਕਾਣੇ ਕਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ।
ਤੋਪਾਂ ਟੈਂਕਾਂ ਮੂਹਰੇ ਖੜ੍ਹ ਗਏ ਜੋ ਕਦੇ ਨਾ ਹਾਰੇ ਆ। ਨਿੱਕੀਆਂ ਨਿੱਕੀਆਂ ਸੂਈਆਂ ਨੇ ਅੱਜ ਗੱਭਰੂ ਪੁੱਤਰ ਮਾਰੇ ਆ। ਨਿੱਕੀਆਂ ਨਿੱਕੀਆਂ ਸੂਈਆਂ ਨੇ ਅੱਜ।
ਲੁੱਟਾਂ ਖੋਹਾਂ ਕਰਨ ਲੱਗ ਗਏ ਅਣਖੀ ਪੁੱਤਰ ਸ਼ਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ।
ਮੋਢਿਆਂ ਉੱਤੇ ਚੁੱਕ ਬਾਪੂ ਨੇ ਕਦੇ ਜੋ ਪੁੱਤ ਖਿਡਾਇਆ ਏ, ਉਹੀ ਮੋਢਾ ਬੁੱਢੜੇ ਬਾਪੂ ਅਰਥੀ ਪੁੱਤ ਦੀ ਲਾਇਆ ਏ। ਉਹੀ ਮੋਢਾ ਬੁੱਢੜੇ ਬਾਪ ਨੇ।
ਰੋਂਦੇ ਮਾਪੇ ਛੱਡ ਕੇ ਤੁਰ ਗਏ, ਰੋਂਦੇ ਮਾਪੇ ਛੱਡ ਕੇ ਤੁਰ ਗਏ ਪੰਧੀ ਭੈੜੇ ਰਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ।
ਹੱਥ ਜੋੜ ਕੇ ਆਖੇ ਮਹਿਮਾ, ਸਾਂਝਾ ਮੰਚ ਬਣਾ ਲਈਏ। ਰਲ ਮਿਲ ਕੇ ਤੇ ਸਾਰੇ ਆਪਾਂ ਦੇਸ਼ ਪੰਜਾਬ ਬਚਾ ਲਈਏ। ਰਲ ਮਿਲ ਕੇ ਤੇ ਸਾਰੇ ਆਪਾਂ।
ਜੋ ਬੀਜਾਂਗੇ ਸੋਈ ਵੱਢਣਾ, ਜੋ ਬੀਜਾਂਗੇ ਸੋਈ ਵੱਢਣਾ, ਮਹਿਮੇ ਬੋਲ ਦਨਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦਿਨ ਚਿੱਟੇ ਨੇ ਖਾ ਲਏ।